ਮਿੱਠੇ ਇਨਕਲਾਬ ਦੀਆਂ ਬੁਲੰਦੀਆਂ ਨੂੰ ਛੂੰਹਦੀ ਹੋਈ ਬੁੱਢੇਵਾਲ ਸਹਿਕਾਰੀ ਖੰਡ ਮਿੱਲ ਲਿਮਟਿਡ ਬੁੱਢੇਵਾਲ, ਜ਼ਿਲ੍ਹਾ ਲੁਧਿਆਣਾ ਨੇ ਆਪਣਾ ਅਠੱਤੀਵਾਂ ਪੜਾਈ ਸੀਜ਼ਨ ਦੋ ਹਜ਼ਾਰ ਚੌਵੀ ਪੱਚੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈਂਦੇ ਹੋਏ ਸ਼ੁਰੂ ਕੀਤਾ ਹੈ। ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗਾਂ ਤੋਂ ਉਪਰੰਤ ਇਸ ਪੜਾਈ ਸੀਜ਼ਨ ਦਾ ਰਸਮੀ ਉਦਘਾਟਨ ਸਰਦਾਰ ਨਵਦੀਪ ਸਿੰਘ ਜੀਦਾ, ਚੇਅਰਮੈਨ ਸ਼ੂਗਰਫੈਡ ਪੰਜਾਬ ਅਤੇ ਜੋਰਾਵਰ ਸਿੰਘ ਮੁੰਡੀਆਂ, ਚੇਅਰਮੈਨ ਖੰਡ ਮਿੱਲ ਬੁੱਢੇਵਾਲ ਵੱਲੋਂ ਸਾਂਝੇ ਤੌਰ ਤੇ ਕੀਤਾ। ਇਸ ਮੌਕੇ ਉਹਨਾਂ ਖੰਡ ਮਿੱਲ ਵਿੱਚ ਪਹਿਲਾਂ ਪੁੱਜੀਆਂ ਪੰਜ ਗੰਨੇ ਦੀਆਂ ਟਰਾਲੀਆਂ ਲੈ ਕੇ ਆਉਣ ਵਾਲੇ ਕਿਸਾਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ।
ਹਾਂਜੀ, ਅੱਜ ਜਿਹੜੀ ਵੀਹ ਸੌ ਚੌਵੀ ਪੱਚੀ ਦੀ ਪੜਾਈ ਦਾ ਸੀਜ਼ਨ ਸ਼ੁਰੂ ਕਰਨ ਜਾ ਰਹੇ ਹਾਂ, ਗੁਰੂ ਮਹਾਰਾਜ ਦਾ ਆਸ਼ੀਰਵਾਦ ਆਸਰਾ ਲੈ ਕੇ ਤੇ ਇੱਥੇ ਬਾਬਾ ਜੀ ਦੇ ਚਾਦਰ ਚੜ੍ਹਾ ਕੇ ਅੱਜ ਅਸੀਂ ਸ਼ੁਰੂਆਤ ਕੀਤੀ ਹੈ। ਤੇ ਅਸੀਂ ਸਾਰੇ ਜਿਵੇਂ ਇੱਥੇ ਸਰਦਾਰ ਜੋਰਾਵਰ ਸਾਹਿਬ ਜੀ, ਮੁੰਡੀਆ ਸਾਹਿਬ ਜਿਹੜੇ ਚੇਅਰਮੈਨ ਨੇ ਮਿਲ ਦੇ, ਸਾਰੇ ਡਾਇਰੈਕਟਰ ਸਾਹਿਬਾਨ ਇੱਥੇ ਪਹੁੰਚੇ ਹੈ ਔਰ ਬੜਾ ਖੁਸ਼ੀ ਦਾ ਦਿਨ ਹੈ ਕਿ ਜਿਹੜੀ ਮਿਲ ਦੀ ਪੜਾਈ ਸ਼ੁਰੂ ਕਰਨ ਜਾ ਰਹੇ ਹਾਂ।
ਹਾਂਜੀ ਸਰ, ਕਿਸ ਤਰ੍ਹਾਂ ਦੇਖਦੇ ਹੋ, ਨਿਯੁਕਤੀ ਪੱਤਰ ਵੀ ਦਿੱਤੇ ਗਏ ਆ ਜਿਹੜੇ ਲੰਬੇ ਸਮੇਂ ਤੋਂ ਜਿਹੜੇ ਕਰਮਚਾਰੀ ਇੱਥੇ ਲੱਗੇ ਹੋਏ?
ਬਿਲਕੁਲ ਜੀ, ਜਿਹੜੀ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਜਿਹੜੇ ਕਿ ਬੜਾ ਉਹਨਾਂ ਦਾ ਵਿਜ਼ਨ ਹੈ ਕਿ ਘਰ ਘਰ ਨੌਕਰੀ ਦਿੱਤੀ ਜਾਵੇ, ਸੋ ਉਹਨੂੰ ਜਾਰੀ ਰੱਖਦੇ ਹੋਏ ਜਿਹੜੇ ਕੁਛ ਚੌਂਤੀ ਜਿਹੜੀਆਂ ਮੁਲਾਜ਼ਮ ਸੀ ਪੱਕੇ ਕੀਤੇ ਆ ਤੇ ਤਿੰਨ ਮੁਲਾਜ਼ਮ ਜਿਹੜੇ ਬੁੱਢੇਵਾਲ ਦੇ ਉਹਦੇ ਵਿੱਚ ਉਹਨਾਂ ਨੂੰ ਪੱਕੇ ਕੀਤਾ ਗਿਆ ਤੇ ਅੱਜ ਨਿਯੁਕਤੀ ਪੱਤਰ ਦਿੱਤੇ ਗਏ। ਬਾਕੀ ਬਹੁਤ ਵੱਡੀ ਪੱਧਰ ਤੇ ਕੰਮ ਕੀਤੇ ਗਏ, ਜਿਵੇਂ ਕਿਸਾਨਾਂ ਦੀਆਂ ਪੇਮੈਂਟ ਸਾਰੀਆਂ ਕਲੀਅਰ ਕਰ ਦਿੱਤੀਆਂ ਗਈਆਂ, ਮੁਲਾਜ਼ਮਾਂ ਦੀਆਂ ਜੇ ਕੋਈ ਸੀਗਾ ਉਹਨਾਂ ਦੀਆਂ ਪੇਮੈਂਟ ਕਲੀਅਰ ਕਰ ਦਿੱਤੀਆਂ ਗਈਆਂ। ਤਾਂ ਬਹੁਤ ਵੱਡੀ ਪੱਧਰ ਤੇ ਜਿਹੜੇ ਆ ਸਾਡੇ ਮੁੱਖ ਮੰਤਰੀ ਸਾਹਿਬ ਕੰਮ ਕਰ ਰਹੇ ਆ। ਸੋ ਸਾਰੇ ਰਲ ਮਿਲ ਕੇ ਅੱਜ ਗੁਰੂ ਸਾਹਿਬਾਨ ਦੇ ਓਟ ਆਸਰੇ ਦੇ ਨਾਲ ਅਸੀਂ ਕੰਮ ਸ਼ੁਰੂ ਕਰਨ ਜਾ ਰਹੇ ਹਾਂ।
ਕੀ ਲੱਗਦਾ ਪਾਣੀ ਨੂੰ ਬਚਾਉਣ ਦੇ ਲਈ ਗੰਨੇ ਦੀ ਖੇਤੀ ਵੱਲ ਕਿਸਾਨ ਮੁੜ ਰਿਹਾ ਉਸ ਨੂੰ?
ਦੇਖੋ ਜੀ, ਜਿਹੜਾ ਮਾਲਵਾ ਤੋਂ ਛੱਡ ਕੇ ਮਾਝਾ ਦੁਆਬਾ ਹੈ, ਇੱਧਰ ਤਾਂ ਬਹੁਤ ਜਿਹੜੇ ਕਿਸਾਨ ਕਹਿ ਲਓ ਜਾਂ ਸਾਡੇ ਸਾਰੇ ਸਹਿਯੋਗੀ ਬੜੇ, ਮੈਂ ਸਮਝਦਾਰੀ ਕਹੂੰਗਾ, ਜਿਹੜੇ ਕਿ ਲਗਾਤਾਰ ਗੰਨੇ ਦੀ ਖੇਤੀ ਵਿੱਚ ਹੋਰ ਬੜਾ ਜਿਹੜਾ ਵਾਧਾ ਹੋਇਆ, ਅੱਗੇ ਨਾਲੋਂ ਰਕਬਾ ਬਹੁਤ ਵਧਿਆ। ਸੋ ਬਿਲਕੁਲ ਖੁਸ਼ੀ ਦੀ ਗੱਲ ਹੈ, ਇਹ ਧਰਤੀ ਦਾ ਪਾਣੀ ਬਚਾਉਣ ਦੇ ਲਈ ਇੱਕ ਬਹੁਤ ਵਧੀਆ ਉਪਰਾਲਾ ਹੈ ਔਰ ਫਸਲ ਵੀ ਬੜੀ ਵਧੀਆ, ਗੰਨਾ ਕੋਈ ਮਾੜੀ ਫਸਲ ਨਹੀਂ, ਪੱਕੀ ਫਸਲ ਹੈ, ਕੋਈ ਉਹਨੂੰ ਜ਼ਿਆਦਾ ਕੋਈ ਬਿਮਾਰੀ ਠਮਾਰੀ ਦਾ ਬਹੁਤ ਘੱਟ ਚਾਂਸ ਰਹਿੰਦੇ ਆ। ਸੋ ਬਹੁਤ ਵੱਡਾ ਵਧੀਆ ਉਪਰਾਲਾ। ਹਾਂ, ਉਪਰਾਲਾ ਤਾਂ ਹੀ ਕਾਮਯਾਬ ਹੁੰਦਾ ਜੇ ਸਰਕਾਰਾਂ ਦੀ ਮਨਸ਼ਾ ਚੰਗੀ ਹੋਵੇ, ਸਾਫ਼ ਸੁਥਰੀ ਹੋਵੇ। ਜਿਵੇਂ ਮੁੱਖ ਮੰਤਰੀ ਸਾਹਿਬ ਨੇ ਸਾਰੀ ਪੇਮੈਂਟ ਕੀਤੀ ਹੈ, ਮੁਲਾਜ਼ਮਾਂ ਦੇ ਜਿਹੜੇ ਉਹਨਾਂ ਦੇ ਸੀਗੇ ਪੇਮੈਂਟ ਕੀਤੀ ਹੈ, ਮੁਲਾਜ਼ਮ ਪੱਕੇ ਕਰ ਰਹੇ ਆ, ਮਿੱਲਾਂ ਨੂੰ ਅੱਗੇ ਹੋਰ ਡਿਵੈਲਪ ਕਰ ਰਹੇ ਹਾਂ। ਸੋ ਸਾਰੀ ਇਹ ਚੰਗੀ ਸਰਕਾਰ ਦੀ ਮਨਸ਼ਾ ਦੇ ਨਾਲ ਸਾਡੀ ਸਾਰੀ ਕੈਬਨਿਟ, ਸਾਡੇ ਮੁੱਖ ਮੰਤਰੀ ਸਾਹਿਬਾਨ, ਉਹਨਾਂ ਦੇ ਸਾਡੀ ਦੂਰਦੇਸ਼ੀ ਨਾਲ ਸਾਰਾ ਕੁਛ ਹੋ ਰਿਹਾ।
ਕਿਸਾਨਾਂ ਤੋਂ ਲਗਾਤਾਰ ਜਿਹੜੀ ਮੰਗ ਕੀਤੀ ਜਾਂਦੀ ਹੈ ਕਿ ਗੰਨੇ ਦਾ ਰੇਟ ਵਧਾਇਆ ਜਾਵੇ, ਕੀ ਲੱਗਦਾ ਕਿ ਸਰਕਾਰ ਵਾਜਬ ਮੁੱਲ ਦੇ ਰਹੇ ਹੈ?
ਹਿੰਦੁਸਤਾਨ ਦੇ ਵਿੱਚ ਸਭ ਤੋਂ ਵੱਧ ਗੰਨੇ ਰੇਟ ਪੰਜਾਬ 'ਚ ਹੈ, ਚਾਰ ਸੌ ਇੱਕ ਰੁਪਏ ਗੰਨੇ ਰੇਟ ਹੋ ਗਿਆ ਔਰ ਹਿੰਦੁਸਤਾਨ ਦੇ ਵਿੱਚ, ਭਾਰਤ ਦੇ ਵਿੱਚ ਸਭ ਤੋਂ ਵੱਧ ਰੇਟ ਗੰਨੇ ਦਾ ਜਿਹੜਾ ਇੱਥੇ ਹੈ। ਹਾਂ, ਕੁਛ ਗੱਲਾਂ ਜਿਹੜੀਆਂ ਸੈਂਟਰ ਦੇ ਹੱਥ ਹੈ, ਜਿਵੇਂ ਚੀਨੀ ਦਾ ਕੋਟਾ ਤੈਅ ਕਰਨਾ, ਚੀਨੀ ਦਾ ਰੇਟ ਤੈਅ ਕਰਨਾ, ਉਹਦਾ ਕਰਕੇ ਸਾਨੂੰ ਬੜੀਆਂ ਪ੍ਰੋਬਲਮਸ ਆ ਰਹੀਆਂ। ਅਤੇ ਜੇਕਰ ਇਹ ਵੀ ਸਾਡੇ ਪੰਜਾਬ ਸਰਕਾਰ ਦੇ ਹੱਥ ਹੁੰਦੀਆਂ ਗੱਲਾਂ ਤਾਂ ਮਿੱਲਾਂ ਨੇ ਹੋਰ ਬਹੁਤ ਜ਼ਿਆਦਾ ਤਰੱਕੀ ਕਰਨੀ ਸੀ।
ਹਾਂਜੀ ਚੇਅਰਮੈਨ ਸਾਹਿਬ, ਅੱਜ ਪ੍ਰਮਾਤਮਾ ਦਾ ਓਟ ਆਸਰਾ ਲੈ ਕੇ ਸ਼ੁਰੂਆਤ ਕੀਤੀ ਹੈ ਸੀਜ਼ਨ ਦੀ। ਉਹ
ਅੱਜ ਵੀਹ ਸੌ ਚੌਵੀ ਪੱਚੀ ਦਾ ਜਿਹੜਾ ਸੀਜ਼ਨ ਹੈ ਪੜਾਈ ਦਾ, ਉਹ ਅੱਜ ਸ਼ੁਰੂਆਤ ਕੀਤੀ ਹੈ। ਮਾਲਕ ਦਾ ਓਟ ਆਸਰਾ ਲਿਆ ਕਿ ਮਾਲਕਾ ਸਾਰਿਆਂ 'ਤੇ ਆਪਣੀ ਮਿਹਰ ਬਣਾ ਕੇ ਰੱਖੀ, ਸਾਰੇ ਸਟਾਫ ਦੇ ਉੱਤੇ ਮਿਹਰ ਦਾ ਹੱਥ ਰੱਖਿਓ। ਜਿਹੜਾ ਕਿ ਸਾਡਾ ਸੀਜ਼ਨ ਹੈ ਪਿਛਲੀ ਵਾਰ ਨਾਲੋਂ ਜੋ ਅਸੀਂ ਸੋਚਿਆ ਹੋਇਆ ਕਿ ਉਸ ਤੋਂ ਵੀ ਉੱਪਰ ਲੈ ਕੇ ਜਾਵੇ, ਉਹ ਮਾਲਕ ਅੱਗੇ ਅਰਦਾਸ ਕਰਕੇ ਸ਼ੁਰੂ ਕਰਾਂਗੇ।
ਲੱਗਦਾ ਕਿਸੇ ਸਮੇਂ ਬੁੱਢੇਵਾਲ ਖੰਡ ਮਿਲ ਦਾ ਨਾਮ ਹੁੰਦਾ ਸੀ, ਫਿਰ ਇੱਕ ਵਾਰ ਉਚਾਈਆਂ ਤੇ ਆਊਗੀ।
ਹੁਣ ਦੁਬਾਰਾ ਫਿਰ ਉੱਥੇ ਹੀ ਪਹੁੰਚ ਗਏ ਜੀ। ਪਿਛਲੀ ਵਾਰ ਸਤਾਰਾਂ, ਪਹਿਲਾਂ ਜਦੋਂ ਸਾਡੀ ਸ਼ੁਰੂਆਤ ਹੋਈ ਆਮ ਆਦਮੀ ਪਾਰਟੀ ਦੀ ਸਰਕਾਰ ਦੀ, ਸਾਡਾ ਬੋਰਡ ਬਣਿਆ ਤੇ ਦਸ ਕੁ ਲੱਖ ਗੰਨੇ ਤੇ, ਪਿਛਲੀ ਵਾਰ ਸੀਜ਼ਨ ਜਿਹੜਾ ਅਸੀਂ ਸਾਢੇ ਸਤਾਰਾਂ ਤੇ ਲੱਗੇ। ਇਸ ਵਾਰੀ ਉਮੀਦ ਆ ਵੀ ਵੀਹ ਪਲੱਸ ਕਰਾਂ ਖੜਾਂਗੇ, ਉਹ ਮਾਲਕ ਦਾ ਓਟ ਆਸਰਾ ਆਸ਼ੀਰਵਾਦ ਦੇ ਨਾਲ।
ਹਾਂਜੀ ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਇਸ ਤਰ੍ਹਾਂ ਦੇ ਜਿਹੜੇ ਹੁਣ ਜਿਹੜੇ ਕਿਸਾਨ ਜਿਹੜੇ ਵੀਰ ਆਉਣਗੇ, ਉਹਨਾਂ ਲਈ ਕਿਸ ਤਰ੍ਹਾਂ ਦੀਆਂ ਸਹੂਲਤਾਂ ਨੇ ਇੱਥੇ ਮਿਲ ਦੇ ਵਿੱਚ, ਕਿੰਨੇ ਕੁ ਟਾਈਮ ਲਈ ਉਹਨਾਂ ਨੂੰ ਇੱਥੇ ਰੁਕਣਾ ਪਊਗਾ ਤੇ ਕੀ ਪ੍ਰਬੰਧ ਨੇ?
ਸਾਡੀ ਕੋਸ਼ਿਸ਼ ਇਹ ਹੈ ਜੀ, ਪਰਚੀ ਉਸ ਹਿਸਾਬ ਨਾਲ ਛੱਡੀ ਜਾ ਰਹੀ ਜਿਹੜੇ ਪੰਦਰਾਂ ਤੋਂ ਵੀਹ ਘੰਟੇ ਦੇ ਵਿੱਚ ਵਿੱਚ ਕਿਸਾਨ ਵੀਰ ਵਿਹਲੇ ਹੋ ਕੇ ਜਾਣਗੇ। ਇਸ ਤੋਂ ਬਾਅਦ ਲਾਈਨ ਨਹੀਂ ਲੱਗਣ ਦੇਵਾਂਗੇ। ਸਾਡਾ ਸਟਾਫ, ਸਾਡਾ ਸੀ ਡੀ ਓ ਸਾਹਿਬ ਨੂੰ ਸਾਰਿਆਂ ਨੂੰ ਸਖਤ ਹਦਾਇਤਾਂ ਨੇ ਜੀ ਕਿ ਪੰਦਰਾਂ ਤੋਂ ਵੀਹ ਘੰਟੇ ਬਾਅਦ ਜ਼ਿਮੀਂਦਾਰ ਨਾ ਰੁਕੇ, ਕਿਉਂਕਿ ਇੰਨਾ ਕੁ ਤਾਂ ਜ਼ਰੂਰੀ ਹੈ ਨਾ, ਫਿਰ ਮਿੱਲ ਮਤਲਬ ਕਈ ਵਾਰ ਖੜਤ ਪੈ ਜਾਂਦੀ ਜਾਂ ਰੁਕਣਾ ਪੈਂਦਾ ਇਹਨਾਂ ਤਾਂ ਜ਼ਰੂਰੀ ਹੈ ਜੀ।
ਜੀ।
ਬਾਕੀ ਕਿਸਾਨਾਂ ਲਈ ਆਪਾਂ ਰੁਕਣ ਵਾਸਤੇ ਵੀ ਜਗ੍ਹਾ ਬਣਾਈ ਹੋਈ ਹੈ, ਕੋਈ ਪ੍ਰੋਬਲਮ ਨਹੀਂ ਹੈਗੀ।
ਘਰ।
ਬਾਥਰੂਮ, ਲੈਟਰਿੰਗ ਬਾਥਰੂਮ ਪੂਰੇ ਵਧੀਆ ਸਾਫ਼ ਹੈ, ਰਹਿਣ ਵਾਸਤੇ ਉਹਨਾਂ ਲਈ ਜਗ੍ਹਾ ਹੈਗੀ ਹੈ, ਕੋਈ ਪ੍ਰੋਬਲਮ ਨਹੀਂ ਹੈਗੀ ਮਿਲ ਦੇ ਵਿੱਚ। ਕਿਸਾਨ ਵੀਰ ਪੂਰੇ ਮਜ਼ੇ ਨਾਲ ਇੱਥੇ ਰਹਿੰਦੇ ਆ, ਕੋਈ ਉਹੋ ਜਿਹੀ ਪ੍ਰੋਬਲਮ ਨਹੀਂ ਹੈ। ਠੀਕ।